ਪੰਜਾਬ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਤੇ ਕਾਰੋਬਾਰ ਕਰਨ ਵਾਲਿਆਂ ਨੂੰ ਮਾਤ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਦੀ ਪ੍ਰਾਪਰਟੀਆਂ ਨੂੰ ਅਟੈਚ ਕਰ ਰਹੀ ਹੈ, ਜਿਸ ਦੇ ਤਹਿਤ ਕਾਸ਼ੋ ਆਪਰੇਸ਼ਨ ਵੀ ਚਲਾਇਆ ਗਿਆ ਹੈ, ਜਿਸ ਦੇ ਵਿੱਚ ਕਿ ਕੁਝ ਨਾਮਜ਼ੀਨ ਹਸਤੀਆਂ ਦੇ ਨਾਮ ਵੀ ਸ਼ਾਮਿਲ ਨੇ। ਉੱਥੇ ਹੀ ਬਟਾਲਾ ਪੁਲਿਸ ਨੇ ਡੇਢ ਕਰੋੜ ਦੇ ਕਰੀਬ ਵੱਖ-ਵੱਖ ਪ੍ਰਾਪਰਟੀਆਂ ਅਟੈਚ ਕੀਤੀਆਂ ਨੇ। ਅੱਜ ਵੀ ਸਿਟੀ ਡੀਐਸਪੀ ਲਲਿਤ ਕੁਮਾਰ ਵੱਲੋਂ ਬਟਾਲਾ ਦੇ ਗਾਂਧੀ ਕੈਂਪ ਇਲਾਕੇ ਦੇ ਵਿੱਚ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਅਟੈਚ ਕੀਤੀ ਹੈ। ਮੁਜਰਿਮ ਪਹਿਲਾਂ ਤੋਂ ਹੀ ਜੇਲ੍ਹ ਦੇ ਵਿੱਚ ਹੈ ਤੇ ਉਸਦੇ ਘਰ ਦੇ ਬਾਹਰ ਪੁਲਿਸ ਵੱਲੋਂ ਨੋਟਿਸ ਲਗਾ ਦਿੱਤਾ ਗਿਆ ਹੈ। ਡੀਐਸਪੀ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਵਿਅਕਤੀ ਤੇ ਪਹਿਲਾਂ ਵੀ ਵੱਖ-ਵੱਖ ਨਸ਼ਾ ਵੇਚਣ ਦੇ ਛੇ ਮੁਕੱਦਮੇ ਦਰਜ ਨੇ।
ਪ੍ਰਾਪਰਟੀ ਸੀਜ਼ ਕੀਤੀ, ਦੋ ਸੌ ਤੀਹ ਨੰਬਰ ਬਟਾ ਬਾਈ ਮੁਕੱਦਮੇ ਤੇ ਦਰਜ ਸੀ ਜੀ, ਤੇ ਬੰਦਾ ਅਸਲ ਜੇਲ੍ਹ 'ਚ ਹੈ ਜੀ। ਇਹਦੀ ਪ੍ਰਾਪਰਟੀ ਸੀਜ਼ ਕੀਤੀ ਨੀਅਰ ਅਬਾਊਟ ਸੱਤ ਸੱਤ ਲੱਖ ਰੁਪਏ ਜੀ।
ਕਿੰਨੇ ਲੱਖ ਦੀ ਇਹ ਪ੍ਰਾਪਰਟੀ ਹੈ?
ਸੱਤ ਲੱਖ ਨੀਅਰ ਅਬਾਊਟ ਸਰ।
ਪਹਿਲਾਂ ਕਿੰਨੇ ਪਰਚੇ ਦਰਜ ਹੈ?
ਇਹਦੇ ਕੁੱਲ ਛੇ ਪਰਚੇ ਦਰਜ ਨੇ, ਇੱਕ ਸਜ਼ਾ ਵਾ, ਚਾਰ ਅੰਡਰ ਟ੍ਰਾਇਲ ਨੇ ਜੀ।
ਹੋਰ ਜੇ ਤੁਹਾਡੇ ਸਬ ਡਿਵੀਜ਼ਨ ਤੋਂ ਇਲਾਵਾ ਹੋਰ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਮਾਮਲੇ ਅਜੇ ਇਸ ਤਰ੍ਹਾਂ ਦੇ ਹੈਗੇ ਆ?
ਹੈਗੇ ਪੰਜ ਹੈਗੇ ਨੇ ਜੀ, ਕਲੀਅਰ ਮੈਨੂੰ ਡਿਟੇਲ ਨਹੀਂ ਪਤਾ। ਪੰਜ ਸਬ ਡਿਵੀਜ਼ਨ ਦਾ ਇੱਥੇ ਸਾਡੇ ਇੱਕ ਦੋ ਹੋਏ ਆ, ਬਾਕੀ ਹੋਰ ਸਬ ਡਿਵੀਜ਼ਨ 'ਚ ਵੀ ਹੈਗੇ ਨੇ ਜੀ।
ਇਸ ਪਰਿਵਾਰ 'ਚ ਕੌਣ ਕੌਣ ਮੌਜੂਦ ਹੈ?
ਇਹ ਸ਼ਾਇਦ ਮਦਰ ਆ ਜਾਂ ਵਾਈਫ ਨੇ, ਬਾਕੀ ਉਹ ਤਾਂ ਆਪ ਜੇਲ੍ਹ 'ਚ ਹੈ ਜੀ।
ਆਪ ਜੀ, ਜੇ ਗੱਲ ਕੀਤੀ ਜਾਵੇ ਤਾਂ ਇਸ ਪ੍ਰਾਪਰਟੀ ਲੱਗਦਾ ਕਿ ਇਹ ਨਸ਼ੇ ਤੋਂ ਹੀ ਬਣਾਈ ਗਈ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਨਸ਼ੇ ਤੋਂ ਬਣਾਈ ਗਈ ਔਰ ਕੋਰਟ ਨੇ ਆਰਡਰ ਕੀਤੀ ਹੈ ਜੀ।
ਜਿਹੜੇ ਸੱਤ ਐਨਡੀਪੀਐਸ ਦੇ ਮਾਮਲੇ ਦਰਜ ਆ, ਉਹਦੇ 'ਚ ਕਿਹੜਾ ਕਿਹੜਾ ਨਸ਼ਾ ਦਾ?
ਉਹ 'ਚ ਇਹੋ ਜਿਹੇ ਆਪਣੇ ਹੈ ਹੀਰੋ ਦਾ ਨਸ਼ਾ ਜੀ,
ਹਾਂਜੀ, ਹੈਰੋਇਨ ਦਾ ਨਸ਼ਾ।
ਹੀਰੋ ਦਾ ਨਸ਼ਾ ਭਾਜੀ।
ਨਜਾਇਜ਼ ਸਰ, ਨਜਾਇਜ਼ ਨਾ। ਮੇਰੇ ਛੋਟੇ ਛੋਟੇ ਦੋ ਬੱਚੇ ਆ, ਮੈਂ ਆਪਣੇ ਘਰ ਰਹਿਣ ਦੀ। ਬਾਰ-ਬਾਰ ਪੁਲਿਸ ਆਣ ਕੇ ਨੂੰ ਤੰਗ ਕਰਦੀ ਆ, ਕਦੀ ਕੋਈ ਕਦੀ ਕੋਈ। ਨਜਾਇਜ਼ ਹੋਣ ਸਰ ਸਾਡੇ ਨਾਲ। ਦੋ ਬੱਚੇ ਆ, ਹੋਰ ਵੀ ਅੱਧਾ ਅੱਧਾ ਕਿਲੋ ਲੋਕਾਂ ਦੇ ਪਰਚੇ ਪਏ। ਕਿਸੇ ਦਾ ਘਰ ਨਹੀਂ ਇਹਨਾਂ ਨੇ ਸਰ ਸੀਲ ਕੀਤਾ, ਨਾ ਨੋਟਿਸ ਭੇਜਿਆ ਇਹਨਾਂ ਨੇ, ਮੇਰੇ ਘਰ ਹੀ ਭੇਜਿਆ। ਘਰ ਵਾਲਾ ਮੇਰਾ ਜੇਲ੍ਹ 'ਚ ਆ, ਮੈਂ ਇਕੱਲੀ ਰਹਿਣ ਡਈ ਆ ਸਰ ਇੱਥੇ ਆਪਣੇ ਬੱਚੇ ਲੈ ਕੇ। ਨਹੀਂ ਸਰ, ਸਾਡੇ ਨਾਲ ਪੁਲਿਸ ਨਜਾਇਜ਼ ਕਰਨ ਡਈ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਵੀ ਸਾਡੇ ਨਾਲ ਨਜਾਇਜ਼ ਨਾ ਕਰੋ। ਆਪਾਂ ਆਪਾਂ ਮਾੜੀ ਚੰਗੀ ਆਪਣੀ ਰੋਟੀ ਕਮਾ ਕੇ ਖਾਣ ਡਏ, ਸਾਨੂੰ ਖਾਣ ਨਹੀਂ ਦਿੰਦੇ ਪਏ। ਤੰਗ ਨਜਾਇਜ਼ ਸਾਨੂੰ ਪੁਲਿਸ ਤੰਗ ਕਰਦੀ ਪਈ ਹੈ ਸਰ। ਬੰਦਾ ਮੇਰਾ ਜੇਲ੍ਹ 'ਚ ਆ, ਮੈਂ ਆਪਣੇ ਬੱਚੇ ਲੈ ਕੇ ਹੁਣ ਕਿੱਥੇ ਜਾਵਾਂ?
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਆ, ਮੇਰਾ ਇੱਕ ਸਾਲ ਦਾ ਬੇਟਾ, ਇੱਕ ਛੇ ਸਾਲ ਦਾ, ਇੱਕ ਆਹ ਛੋਟਾ ਬੇਟਾ ਮੇਰਾ।
ਇੱਕ ਆ ਬੇਟਾ ਏ, ਇਹ ਛੋਟਾ ਬੇਟਾ, ਇੱਕ ਦੂਜਾ ਸਾਲ ਦਾ ਕਿਤੇ ਮੁੰਡਾ।
ਤੇ ਦ- ਪੌਣੇ ਦੋ ਮਰਲੇ ਸਰ ਮੇਰਾ ਮਕਾਨ ਹੈ।
ਹੈਂ।
ਪੰਜਾਬ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਤੇ ਕਾਰੋਬਾਰ ਕਰਨ ਵਾਲਿਆਂ ਨੂੰ ਮਾਤ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਦੀ ਪ੍ਰਾਪਰਟੀਆਂ ਨੂੰ ਅਟੈਚ ਕਰ ਰਹੀ ਹੈ, ਜਿਸ ਦੇ ਤਹਿਤ ਕਾਸ਼ੋ ਆਪਰੇਸ਼ਨ ਵੀ ਚਲਾਇਆ ਗਿਆ ਹੈ, ਜਿਸ ਦੇ ਵਿੱਚ ਕਿ ਕੁਝ ਨਾਮਜ਼ੀਨ ਹਸਤੀਆਂ ਦੇ ਨਾਮ ਵੀ ਸ਼ਾਮਿਲ ਨੇ। ਉੱਥੇ ਹੀ ਬਟਾਲਾ ਪੁਲਿਸ ਨੇ ਡੇਢ ਕਰੋੜ ਦੇ ਕਰੀਬ ਵੱਖ-ਵੱਖ ਪ੍ਰਾਪਰਟੀਆਂ ਅਟੈਚ ਕੀਤੀਆਂ ਨੇ। ਅੱਜ ਵੀ ਸਿਟੀ ਡੀਐਸਪੀ ਲਲਿਤ ਕੁਮਾਰ ਵੱਲੋਂ ਬਟਾਲਾ ਦੇ ਗਾਂਧੀ ਕੈਂਪ ਇਲਾਕੇ ਦੇ ਵਿੱਚ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਅਟੈਚ ਕੀਤੀ ਹੈ। ਮੁਜਰਿਮ ਪਹਿਲਾਂ ਤੋਂ ਹੀ ਜੇਲ੍ਹ ਦੇ ਵਿੱਚ ਹੈ ਤੇ ਉਸਦੇ ਘਰ ਦੇ ਬਾਹਰ ਪੁਲਿਸ ਵੱਲੋਂ ਨੋਟਿਸ ਲਗਾ ਦਿੱਤਾ ਗਿਆ ਹੈ। ਡੀਐਸਪੀ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਵਿਅਕਤੀ ਤੇ ਪਹਿਲਾਂ ਵੀ ਵੱਖ-ਵੱਖ ਨਸ਼ਾ ਵੇਚਣ ਦੇ ਛੇ ਮੁਕੱਦਮੇ ਦਰਜ ਨੇ।
ਇਹ ਪ੍ਰਾਪਰਟੀ ਸੀਜ਼ ਕੀਤੀ ਦੋ ਸੌ ਤੀਹ ਨੰਬਰ ਬਟਾ ਬਾਈ ਮੁਕੱਦਮਾ ਤੇ ਦਰਜ ਸੀ ਜੀ ਤੇ ਬੰਦਾ ਅਸਲ ਜੇਲ੍ਹ 'ਚ ਹੈ ਜੀ। ਇਹਦੀ ਪ੍ਰਾਪਰਟੀ ਸੀਜ਼ ਕੀਤੀ ਨੀਅਰ ਅਬਾਊਟ ਸੱਤ ਸੱਤ ਲੱਖ ਰੁਪਏ ਦੀ।
ਕਿੰਨੇ ਲੱਖ ਦੀ ਇਹ ਪ੍ਰਾਪਰਟੀ ਹੈ?
ਸੱਤ ਲੱਖ ਨੀਅਰ ਅਬਾਊਟ।
ਪਹਿਲਾਂ ਕਿੰਨੇ ਪਰਚੇ ਦਰਜ ਹੈ?
ਇਹਦੇ ਕੋਲ ਛੇ ਪਰਚੇ ਦਰਜ ਨੇ, ਇੱਕ ਸਜ਼ਾ ਵਾ, ਚਾਰ ਅੰਡਰ ਟ੍ਰਾਇਲ ਨੇ ਜੀ।
ਹੋਰ ਜੇ ਤੁਹਾਡੇ ਸਬ ਡਿਵੀਜ਼ਨ ਤੋਂ ਇਲਾਵਾ ਹੋਰ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਮਾਮਲੇ ਅਜੇ ਇਸ ਤਰ੍ਹਾਂ ਦੇ ਹੈਗੇ ਆ?
ਹੈਗੇ ਪੰਜ ਕੁ ਹੈਗੇ ਨੇ ਜੀ, ਕਲੀਅਰ ਮੈਨੂੰ ਡਿਟੇਲ ਨਹੀਂ ਪਤਾ। ਪੰਜ ਸਬ ਡਿਵੀਜ਼ਨ ਦਾ ਇੱਥੇ ਸਾਡੇ ਇੱਕ ਦੋ ਹੋਏ ਆ, ਬਾਕੀ ਹੋਰ ਸਬ ਡਿਵੀਜ਼ਨ 'ਚ ਵੀ ਹੈਗੇ ਨੇ ਜੀ।
ਇਸ ਪਰਿਵਾਰ 'ਚ ਕੌਣ ਕੌਣ ਮੌਜੂਦ ਹੈ?
ਇਹ ਸ਼ਾਇਦ ਮਦਰ ਆ ਜਾਂ ਵਾਈਫ ਨੇ, ਬਾਕੀ ਉਹ ਤਾਂ ਆਪ ਜੇਲ੍ਹ 'ਚ ਹੈ ਜੀ।
ਆਪ ਜੇਲ੍ਹ 'ਚ। ਜੇ ਗੱਲ ਕੀਤੀ ਜਾਵੇ ਤਾਂ ਇਸ ਪ੍ਰਾਪਰਟੀ ਲੱਗਦਾ ਕਿ ਇਹ ਨਸ਼ੇ ਤੋਂ ਹੀ ਬਣਾਈ ਗਈ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਨਸ਼ੇ ਤੋਂ ਬਣਾਈ ਗਈ ਔਰ ਕੋਰਟ ਨੇ ਆਰਡਰ ਕੀਤੀ ਹੈ ਜੀ।
ਜਿਹੜੇ ਸੱਤ ਐਨਡੀਪੀਐਸ ਦੇ ਮਾਮਲੇ ਦਰਜ ਆ, ਉਹਦੇ 'ਚ ਕਿਹੜਾ ਕਿਹੜਾ ਨਸ਼ਾ ਹੈ?
ਉਹ ਚੀਜ਼ ਹੋਈ ਆਪਣੇ ਹੈ ਹੀਰੋ ਦਾ ਨਸ਼ਾ ਜੀ,
ਹਾਂਜੀ, ਹੈਰੋਇਨ ਦਾ ਨਸ਼ਾ।
ਹੀਰੋ ਦਾ ਨਸ਼ਾ ਭਾਜੀ।
ਨਜਾਇਜ਼ ਸਰ, ਨਜਾਇਜ਼ ਨਾ, ਮੇਰੇ ਛੋਟੇ ਛੋਟੇ ਦੋ ਬੱਚੇ ਆ। ਮੈਂ ਆਪਣੇ ਘਰ ਰਹਿਣ ਦੀ, ਬਾਰ-ਬਾਰ ਪੁਲਿਸ ਆਣ ਕੇ ਨੂੰ ਤੰਗ ਕਰਦੀ ਆ, ਕਦੀ ਕੋਈ ਕਦੀ ਕੋਈ। ਨਜਾਇਜ਼ ਹੋਣ ਸਰ ਸਾਡੇ ਨਾਲ। ਦੋ ਬੱਚੇ ਆ, ਹੋਰ ਵੀ ਅੱਧਾ ਅੱਧਾ ਕਿਲੋ ਲੋਕਾਂ ਦੇ ਪਰਚੇ ਪਏ। ਕਿਸੇ ਦਾ ਘਰ ਨਹੀਂ ਇਹਨਾਂ ਨੇ ਸਰ ਸੀਲ ਕੀਤਾ, ਨਾ ਨੋਟਿਸ ਭੇਜਿਆ ਇਹਨਾਂ ਨੇ, ਮੇਰੇ ਘਰ ਹੀ ਭੇਜਿਆ। ਘਰ ਵਾਲਾ ਮੇਰਾ ਜੇਲ੍ਹ 'ਚ ਆ, ਮੈਂ ਇਕੱਲੀ ਰਹਿਣ ਡਈ ਆ ਸਰ ਇੱਥੇ ਆਪਣੇ ਬੱਚੇ ਲੈ ਕੇ। ਨਹੀਂ ਸਰ, ਸਾਡੇ ਨਾਲ ਪੁਲਿਸ ਨਜਾਇਜ਼ ਕਰਨ ਡਈ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਵੀ ਸਾਡੇ ਨਾਲ ਨਜਾਇਜ਼ ਨਾ ਕਰੋ। ਆਪਾਂ ਆਪਾਂ ਮਾੜੀ ਚੰਗੀ ਆਪਣੀ ਰੋਟੀ ਕਮਾ ਕੇ ਖਾਣ ਡਏ, ਸਾਨੂੰ ਖਾਣ ਨਹੀਂ ਦਿੰਦੇ ਪਏ। ਤੰਗ ਨਜਾਇਜ਼ ਸਾਨੂੰ ਪੁਲਿਸ ਤੰਗ ਕਰਦੀ ਪਈ ਹੈ ਸਰ। ਬੰਦਾ ਮੇਰਾ ਜੇਲ੍ਹ 'ਚ ਆ, ਮੈਂ ਆਪਣੇ ਬੱਚੇ ਲੈ ਕੇ ਹੁਣ ਕਿੱਥੇ ਜਾਵਾਂ?
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਆ, ਮੇਰਾ ਇੱਕ ਸਾਲ ਦਾ ਬੇਟਾ, ਇੱਕ ਛੇ ਸਾਲ ਦਾ, ਇੱਕ ਆਹ ਛੋਟਾ ਬੇਟਾ ਮੇਰਾ।
ਇੱਕ ਆ ਬੇਟਾ ਹੈ, ਇਹ ਛੋਟਾ ਬੇਟਾ, ਇੱਕ ਦੂਜਾ ਸਾਲ ਦਾ ਕਿਤੇ ਮੁੰਡਾ।
ਤੇ ਦ- ਪੌਣੇ ਦੋ ਮਰਲੇ ਸਰ ਮੇਰਾ ਮਕਾਨ ਹੈ।
ਹੈਂ।
ਚਲੋ।